ਸੀਐਮ ਮਾਨ ਨੇ ਮਾਲਵਾ 'ਚ ਉਮੀਦਵਾਰਾਂ ਦੇ ਹੱਕ 'ਚ ਕੀਤਾ ਰੋਡ ਸ਼ੋਅ। ਮਾਨਸਾ, ਭੁੱਚੋ ਮੰਡੀ, ਮੌੜ ਮੰਡੀ, ਤਲਵੰਡੀ ਸਾਬੋ 'ਚ ਕੀਤਾ ਚੋਣ ਪ੍ਰਚਾਰ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਈਸੀਆਈ ਨੂੰ ਲਿਖੀ ਚਿੱਠੀ, ਵੋਟਾਂ ਪਾਉਣ ਦਾ ਸਮਾਂ ਵਧਾਉਣ ਦੀ ਕੀਤੀ ਮੰਗ। ਉਹਨਾਂ ਨੇ ਗਰਮੀ ਦਾ ਹਵਾਲਾ ਦਿੰਦੇ ਹੋਏ ਮੰਗ ਕੀਤੀ ਹੈ ਕਿ ਚੋਣਾਂ ਸਵੇਰੇ ਇੱਕ ਘੰਟਾ ਪਹਿਲਾਂ ਸ਼ੁਰੂ ਕਰਕੇ ਇੱਕ ਘੰਟਾ ਦੇਰੀ ਨਾਲ ਖਤਮ ਕੀਤੀਆਂ ਜਾਣ। ਜਲੰਧਰ ਦੇ ਸੀਪੀ ਸਵਪਨ ਸ਼ਰਮਾ ਅਤੇ ਲੁਧਿਆਣਾ ਦੇ ਸੀਪੀ ਕੁਲਦੀਪ ਸਿੰਘ ਚਾਹਲ ਦਾ ਤਬਾਦਲਾ। ਈਸੀਆਈ ਨੇ ਗੈਰ ਚੋਣ ਡਿਊਟੀ ਤੇ ਲਗਾਇਆ। ਮੁੱਖ ਸਕੱਤਰ ਨੂੰ ਤਿੰਨ ਤਿੰਨ ਯੋਗ ਅਧਿਕਾਰੀਆਂ ਦਾ ਪੈਨਲ ਭੇਜਣ ਨੂੰ ਵੀ ਕਿਹਾ। ਪੰਜਾਬ 'ਚ ਅੱਤ ਦੀ ਗਰਮੀ ਦਾ ਕਹਿਰ ਜਾਰੀ, ਲੋਕਾਂ ਦਾ ਦੁਪਹਿਰ ਵੇਲੇ ਘਰੋਂ ਬਾਹਰ ਨਿਕਲਣਾ ਹੋਇਆ ਔਖਾ। ਤਾਂ ਜੇਕਰ ਗੱਲ ਕਰੀਏ ਪਠਾਨਕੋਟ ਦੀ, ਤਾਂ ਪਠਾਨਕੋਟ ਦੇ ਬਾਜ਼ਾਰਾਂ 'ਚ ਗਰਮੀ ਕਾਰਨ ਛਾਇਆ ਸਰਨਾਟਾ। ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਬਾਵਜੂਦ ਖੁੱਲ ਰਹੇ ਪ੍ਰਾਈਵੇਟ ਸਕੂਲ, ਹੁਣ ਨੋਟਿਸ ਜਾਰੀ ਕਰਕੇ ਕੀਤੀ ਗਈ ਉਹਨਾਂ ਤੇ ਕਾਰਵਾਈ। ਪਟਿਆਲੇ ਦੇ ਇੰਦਰਾ ਗਾਂਧੀ ਕਲੋਨੀ 'ਚ ਸ਼ਰੇਆਮ ਹੋਈ ਗੁੰਡਾਗਰਦੀ, ਵੀਹ ਤੋਂ ਪੱਚੀ ਬਦਮਾਸ਼ਾਂ ਨੇ ਇੱਟਾਂ ਪੱਥਰਾਂ ਦੇ ਨਾਲ ਕਲੋਨੀ ਵਾਸੀਆਂ ਤੇ ਕੀਤਾ ਹਮਲਾ, ਤਿੰਨ ਲੋਕ ਹੋਏ ਬੁਰੀ ਤਰ੍ਹਾਂ ਜ਼ਖਮੀ। ਭਾਜਪਾ ਆਗੂ ਪ੍ਰੀਤੀ ਸਪਰੂ ਨੇ ਲੁਧਿਆਣਾ ਪਹੁੰਚ ਕੀਤੀ ਪ੍ਰੈਸ ਕਾਨਫਰੰਸ, ਕਿਹਾ ਮੈਂ ਪੰਜਾਬ ਤੇ ਸੜਕ ਦੀਆਂ ਜਾਨ ਅਤੇ ਕਿਸਾਨਾਂ ਦੀਆਂ ਹਰ ਮੁਸ਼ਕਲਾਂ ਨੂੰ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੀ। ਕੈਨੇਡਾ ਜਾਣ ਦੀ ਖੁਸ਼ੀ 'ਚ ਰਿਸ਼ਤੇਦਾਰਾਂ ਨੂੰ ਮਿਲਣ ਗਏ ਪਰਿਵਾਰ ਦਾ ਜ਼ਬਰਦਸਤ ਐਕਸੀਡੈਂਟ, ਮਾਂ ਪੁੱਤ ਅਤੇ ਪਿਤਾ ਦੀ ਹੋਈ ਮੌਤ, ਭਾਂਜੇ ਨੂੰ ਗੰਭੀਰ ਹਾਲਤ 'ਚ ਹਸਪਤਾਲ ਕਰਵਾਇਆ ਦਾਖਲ। ਕਿਸਾਨ ਅੰਦੋਲਨ ਦੋ ਦੇ ਸੌ ਦਿਨ ਪੂਰੇ ਹੋਣ ਤੇ ਕਿਸਾਨਾਂ ਨੇ ਕੀਤਾ ਸ਼ੰਭੂ, ਖਨੌਰੀ ਅਤੇ ਡੱਬਵਾਲੀ ਬਾਰਡਰ ਤੇ ਵੱਡਾ ਇਕੱਠ। ਕੱਲ੍ਹ ਹੀ ਇੱਕ ਪ੍ਰੈਸ ਵਾਰਤਾ 'ਚ ਕਿਹਾ ਸੀ ਕਿ ਸੌ ਦਿਨ ਪੂਰੇ ਹੋਣ ਤੇ ਹੋਵੇਗਾ ਇਕੱਠ ਅਤੇ ਅਗਲੀ ਰਣਨੀਤੀ ਦਾ ਵੀ ਹੋਵੇਗਾ ਐਲਾਨ। ਵਿਦੇਸ਼ ਗਿਆ ਗੁਰਾਇਆ ਦਾ ਨੌਜਵਾਨ ਕਈ ਮਹੀਨਿਆਂ ਤੋਂ ਹੋਇਆ ਲਾਪਤਾ, ਪਰਿਵਾਰ ਨਾਲ ਨਹੀਂ ਹੋਇਆ ਸੰਪਰਕ। ਨੌਜਵਾਨ ਨੇ ਵੀਡੀਓ ਜਾਰੀ ਕਰਕੇ ਕਿਹਾ ਏਜੰਟ ਦੇ ਸਾਥੀਆਂ ਵੱਲੋਂ ਉਸ ਤੇ ਢਾਇਆ ਜਾ ਰਿਹਾ ਹੈ ਤਸ਼ੱਦਦ। ਪਰਿਵਾਰ ਨੇ ਕੇਂਦਰ ਸਰਕਾਰ ਤੋਂ ਕੀਤੀ ਮੰਗ, ਧੋਖੇਬਾਜ਼ ਏਜੰਡਾ ਖਿਲਾਫ ਏਜੰਟਾਂ ਖਿਲਾਫ ਕੀਤੀ ਜਾਵੇ ਕਾਰਵਾਈ ਵੱਡੀ ਤੇ ਨਾਲ ਹੀ ਪੁੱਤ ਨੂੰ ਵਾਪਸ ਲਿਆਂਦਾ ਜਾਵੇ ਦੇਸ਼।
Delhi ਮੈਟਰੋ ਸਟੇਸ਼ਨ ਤੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵਿਰੁੱਧ ਜਾਨੋਂ ਮਾਰਨ ਦੀ ਧਮਕੀ ਵਾਲੀ ਟਿੱਪਣੀ ਲਿਖਣ ਵਾਲੇ ਮੁਲਜ਼ਮ ਅੰਕਿਤ ਗੋਇਲ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। Delhi ਪੁਲਿਸ ਨੇ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਉਣ ਤੋਂ ਬਾਅਦ ਇਹ ਕਾਰਵਾਈ ਕੀਤੀ ਹੈ। ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਹੇਮੰਤ ਸੋਰੇਨ ਨੂੰ ਕਥਿਤ ਜ਼ਮੀਨ ਘੋਟਾਲੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਵੱਡਾ ਝਟਕਾ ਲੱਗਿਆ। ਅਦਾਲਤ ਨੇ ਇਸ ਮਾਮਲੇ ਦੇ ਵਿੱਚ ਲੋਕ ਸਭਾ ਚੋਣਾਂ ਦੇ ਸਬੰਧ 'ਚ ਸੋਰੇਨ ਨੂੰ ਅੰਤਰਿਮ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ।
ਝਾਰਖੰਡ 'ਚ ਬੁੱਧਵਾਰ ਤੇ ਵੀਰਵਾਰ ਨੂੰ ਤੇਜ਼ ਹਵਾਵਾਂ ਦੇ ਨਾਲ ਤੂਫਾਨ ਆਉਣ ਦੀ ਸੰਭਾਵਨਾ ਹੈ। ਇਸ ਦੀ ਸਪੀਡ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹੋ ਸਕਦੀ ਹੈ। ਕੁਝ ਥਾਵਾਂ ਤੇ ਮੀਂਹ ਪਵੇਗਾ ਤੇ ਇਸ ਸੰਬੰਧੀ ਅਲਰਟ ਵੀ ਜਾਰੀ ਕਰ ਦਿੱਤਾ ਹੈ। ਸੀਬੀਐਸਈ ਨੇ ਬੋਰਡ ਦੀ ਪ੍ਰੀਖਿਆ ਦੇ ਵਿੱਚ ਕਈ ਬਦਲਾਅ ਕੀਤੇ ਨੇ, ਜੋ ਕਿ ਸਾਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣਗੇ। ਇਹ ਬਦਲਾਅ ਸਵਾਲਾਂ ਦੇ ਫਾਰਮੈਟ ਤੋਂ ਮੁਲਾਂਕਣ ਪ੍ਰਕਿਰਿਆ ਤੱਕ ਕੀਤਾ ਗਿਆ, ਜਿਸ ਦੇ ਚਲਦਿਆਂ ਸੀਬੀਐਸਈ ਬੋਰਡ ਗਿਆਰ੍ਹਵੀਂ ਅਤੇ ਬਾਰ੍ਹਵੀਂ ਦੇ ਫਾਈਨਲ ਨਤੀਜੇ ਵਿੱਚ ਹਰੇਕ ਵਿਸ਼ੇ ਦੇ ਕੁੱਲ ਅੰਕ ਸੌ ਤੋਂ ਘਟਾ ਕੇ ਅੱਸੀ ਫੀਸਦੀ ਕਰ ਰਿਹਾ ਹੈ ਤੇ ਵੀਹ ਫੀਸਦੀ ਅੰਕ ਵਿਦਿਆਰਥੀਆਂ ਨੂੰ ਮੁਲਾਂਕਣ, ਪ੍ਰੈਕਟੀਕਲ ਪ੍ਰੀਖਿਆ ਤੇ ਪ੍ਰੋਜੈਕਟ ਵਰਕ ਦੇ ਆਧਾਰ ਤੇ ਦਿੱਤੇ ਜਾਣਗੇ। delhi, ਯੂਪੀ ਸਮੇਤ ਪੰਜ ਸੂਬਿਆਂ 'ਚ ਹੀਟ ਵੇਵ ਦਾ ਅਲਰਟ ਹੈ। ਰਾਜਸਥਾਨ, ਹਰਿਆਣਾ 'ਚ ਪਾਰਾ ਸੰਤਾਲੀ ਡਿਗਰੀ ਤੋਂ ਪਾਰ ਅਤੇ ਪੰਜਾਬ 'ਚ ਪੰਤਾਲੀ ਡਿਗਰੀ ਸੈਲਸੀਅਸ ਤੋਂ ਪਾਰ ਹੈ, ਜਿਸ ਦੇ ਚਲਦਿਆਂ ਮੌਸਮ ਵਿਭਾਗ ਨੇ ਇਹਨਾਂ ਸੂਬਿਆਂ ਦੇ ਲੋਕਾਂ ਨੂੰ ਇਹਤਿਆਤ ਵਰਤਣ ਦੇ ਲਈ ਕਿਹਾ ਹੈ। ਇੰਦੌਰ ਤੋਂ ਚਾਰਧਾਮ ਯਾਤਰਾ ਦੇ ਲਈ ਚੱਲੇ ਯਾਤਰੀਆਂ ਦੇ ਨਾਲ ਭਰੀ ਇੱਕ ਬੱਸ ਸਮਰਾਲਾ 'ਚ ਸੜਕ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਦੌਰਾਨ ਬੱਸ ਸੜਕ ਵਿਚਾਲੇ ਖੜੇ ਟਿੱਪਰ ਟਰਾਲੇ ਦੇ ਵਿੱਚ ਜਾ ਵੱਜੀ, ਜਿਸ ਦੇ ਚਲਦਿਆਂ ਦੋ ਮਹਿਲਾਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪੰਦਰਾਂ ਯਾਤਰੀ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਭਾਜਪਾ ਨੇ ਭੋਜਪੁਰੀ ਸੁਪਰਸਟਾਰ ਪਵਨ ਸਿੰਘ ਨੂੰ ਪਾਰਟੀ ਚੋਂ ਕੱਢ ਦਿੱਤਾ ਹੈ। ਉਹ ਕਾਰਾਕਟ ਲੋਕ ਸਭਾ ਸੀਟ ਤੋਂ ਐਨਡੀਏ ਉਮੀਦਵਾਰ ਉਪੇਂਦਰ ਕੁਸ਼ਵਾਹਾ ਵਿਰੁੱਧ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ। ਪਵਨ ਸਿੰਘ ਵਿਰੁੱਧ ਇਹ ਕਾਰਵਾਈ ਅਨੁਸ਼ਾਸਨਹੀਨਤਾ ਅਤੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚਲਦਿਆਂ ਕੀਤੀ ਗਈ ਹੈ। congress ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਦਾਅਵਾ ਕੀਤਾ ਹੈ ਕਿ ਇੰਡੀ ਗੱਠਜੋੜ ਤਿੰਨ ਸੌ ਤੋਂ ਵੱਧ ਸੀਟਾਂ ਜਿੱਤੇਗਾ, ਲੋਕ ਆਪ ਹੀ ਸਾਡੇ ਲਈ ਚੋਣ ਲੜ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਭਾਜਪਾ ਦਾ ਚਾਰ ਸੌ ਪਾਰ ਸਿਰਫ ਇੱਕ ਮਜ਼ਾਕ ਹੈ। delhi ਪੁਲਿਸ ਅਰਵਿੰਦ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਦੇ ਆਈਫੋਨ ਦਾ ਡਾਟਾ ਪ੍ਰਾਪਤ ਕਰਨ ਲਈ ਉਸ ਨੂੰ ਮੁੰਬਈ ਲੈ ਕੇ ਗਈ। ਪੁਲਿਸ ਨੂੰ ਸ਼ੱਕ ਹੈ ਕਿ ਵਿਭਵ ਨੇ ਆਪਣੇ ਫੋਨ ਦਾ ਡਾਟਾ ਮੁੰਬਈ ਵਿੱਚ ਕਿਸੇ ਨੂੰ ਜਾਂ ਉੱਥੇ ਕਿਸੇ ਡਿਵਾਈਸ ਨੂੰ ਭੇਜਣ ਤੋਂ ਬਾਅਦ ਆਪਣਾ ਫੋਨ ਫਾਰਮੈਟ ਕੀਤਾ ਸੀ। ਗੁਜਰਾਤ ਦੇ ਅਹਿਮਦਾਬਾਦ ਹਵਾਈ ਅੱਡੇ ਤੋਂ ਵੀਹ ਮਈ ਨੂੰ ਗ੍ਰਿਫਤਾਰ ਕੀਤੇ ਗਏ ਆਈਐਸਆਈਐਸ ਦੇ ਚਾਰ ਸ਼ੱਕੀ ਅੱਤਵਾਦੀਆਂ ਨੇ ਭਾਰਤ ਵਿੱਚ ਹਮਲੇ ਦੀ ਸਾਜ਼ਿਸ਼ ਰਚਣ ਦੀ ਗੱਲ ਕਬੂਲ ਕੀਤੀ। ਇਹਨਾਂ ਅੱਤਵਾਦੀਆਂ ਨੇ ਮੰਨਿਆ ਕਿ ਉਹ ਪਾਕਿਸਤਾਨੀ ਹੈਂਡਲਰ ਦੇ ਸੰਪਰਕ ਵਿੱਚ ਸਨ ਤੇ ਉਹਨਾਂ ਲਈ ਅਹਿਮਦਾਬਾਦ ਵਿੱਚ ਹਥਿਆਰ ਰੱਖੇ ਹੋਏ ਸਨ। ਹਥਿਆਰ ਇਕੱਠੇ ਕਰਨ ਤੋਂ ਬਾਅਦ ਪਾਕਿਸਤਾਨੀ ਹੈਂਡਲਰ ਇਹ ਦੱਸਣ ਜਾ ਰਿਹਾ ਸੀ ਕਿ ਕਿੱਥੇ ਅਤੇ ਕਦੋਂ ਹਮਲਾ ਕਰਨਾ ਹੈ। ਫਿਲਹਾਲ ਪੁਲਿਸ ਇਸ ਮਾਮਲੇ 'ਚ ਕਾਰਵਾਈ ਕਰ ਰਹੀ ਹੈ।
ਪਾਕਿਸਤਾਨ ਦੇ ਖੈਬਰ ਪਖਤੂਨਖਵਾ ਵਿੱਚ ਤਿੰਨ ਸਾਲਾ ਬੱਚੇ ਉੱਤੇ ਬਿਜਲੀ ਚੋਰੀ ਦਾ ਮਾਮਲਾ ਦਰਜ ਕੀਤਾ ਗਿਆ। ਪੇਸ਼ਾਵਰ ਇਲੈਕਟ੍ਰਿਕ ਸਪਲਾਈ ਕੰਪਨੀ ਅਤੇ Water and Power Development Authority ਦੀ ਸ਼ਿਕਾਇਤ ਤੋਂ ਬਾਅਦ ਬੱਚੇ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ। ਨਾਬਾਲਗ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਜੱਜ ਨੇ ਹਲਫੀਆ ਬਿਆਨ ਦੇਖ ਕੇ ਕੇਸ ਕੀਤਾ ਖਾਰਿਜ। ਭਾਰਤ ਅਤੇ ਫਰਾਂਸ ਦੀਆਂ ਫੌਜਾਂ ਦਰਮਿਆਨ ਸ਼ਕਤੀ ਦਾ ਨਵਾਂ ਸੰਯੁਕਤ ਅਭਿਆਸ ਮੇਘਾਲਿਆ 'ਚ ਚੱਲ ਰਿਹਾ। ਅਭਿਆਸ ਦੌਰਾਨ ਪਹਾੜਾਂ ਵਿੱਚ ਬਚਾਅ ਲਈ ਸਵੈ ਰੱਖਿਆ ਲਈ ਕੀਤਾ ਜਾ ਰਿਹਾ ਅਭਿਆਸ। ਲੰਡਨ ਤੋਂ ਸਿੰਗਾਪੁਰ ਜਾ ਰਹੀ ਸਿੰਗਾਪੁਰ ਏਅਰਲਾਈਨਜ਼ ਦੀ ਫਲਾਈਟ 'ਚ ਖਤਰਨਾਕ ਗੜਬੜੀ ਕਾਰਨ ਇੱਕ ਯਾਤਰੀ ਦੀ ਮੌਤ ਅਤੇ ਤੀਹ ਲੋਕ ਹੋਏ ਜ਼ਖਮੀ। ਘਟਨਾ ਤੋਂ ਬਾਅਦ ਏਅਰਲਾਈਨ ਨੇ ਕਿਹਾ ਕਿ ਉਹ ਜਾਂਚ ਵਿੱਚ ਅਧਿਕਾਰੀਆਂ ਨੂੰ ਪੂਰਾ ਸਹਿਯੋਗ ਕਰ ਰਹੀ। ਤਿਹੱਤਰ ਸਾਲਾ ਬ੍ਰਿਟਿਸ਼ ਯਾਤਰੀ ਜੈਫਰੀ ਕਿਚਨ ਦੀ ਫਲਾਈਟ ਦੌਰਾਨ ਦਿਲ ਦਾ ਦੌਰਾ ਪੈਣ ਨਾਲ ਹੋਈ ਮੌਤ। ਇਜ਼ਰਾਈਲ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਜੰਗਬੰਦੀ ਸਮਝੌਤੇ ਤੇ ਦਸਤਖਤ ਕੀਤੇ ਸਨ। ਮਿਸਰ ਨੇ ਚੁੱਪਚਾਪ ਇਸ ਪ੍ਰਸਤਾਵ ਦੀਆਂ ਸ਼ਰਤਾਂ ਬਦਲੀਆਂ ਅਤੇ ਇਸ ਮਤੇ ਵਿੱਚ ਇਜ਼ਰਾਈਲੀ ਬੰਧਕਾਂ ਤੇ ਫਲਸਤੀਨੀ ਕੈਦੀਆਂ ਦੀ ਰਿਹਾਈ ਦੇ ਨਾਲ ਜੰਗ ਨੂੰ ਅਸਥਾਈ ਤੌਰ ਤੇ ਖਤਮ ਕਰਨ ਦੀ ਕੀਤੀ ਗਈ ਸੀ ਮੰਗ। ਅਮਰੀਕਾ ਅਤੇ ਕਤਰ ਦਾ ਮੰਨਿਆ ਅਮਰੀਕਾ ਤੇ ਕਤਰ ਨੇ ਮੰਨਿਆ ਕਿ ਛੇ ਮਈ ਨੂੰ ਇਜ਼ਰਾਈਲ ਤੋਂ ਬਾਅਦ ਹਮਾਸ ਨੇ ਇਸ ਜੰਗਬੰਦੀ ਸਮਝੌਤੇ ਤੇ ਦਸਤਖਤ ਕੀਤੇ, ਉਹ ਇਜ਼ਰਾਈਲ ਦੇ ਸਾਹਮਣੇ ਪੇਸ਼ ਪ੍ਰਸਤਾਵ ਤੋਂ ਪੂਰੀ ਤਰ੍ਹਾਂ ਵੱਖਰਾ। ਨੇਪਾਲ ਦੇ ਐਵਰੈਸਟ ਮੈਨ ਦੇ ਨਾਂ ਨਾਲ ਮਸ਼ਹੂਰ ਕਾਮੀ ਰੀਤਾ ਸ਼ੇਰਪਾ ਨੇ ਇੱਕ ਨਵਾਂ ਰਿਕਾਰਡ ਆਪਣੇ ਨਾਂ ਕੀਤਾ। ਉਸ ਨੇ ਤੀਹਵੀਂ ਵਾਰ ਮਾਊਂਟ ਐਵਰੈਸਟ ਤੇ ਚੜ੍ਹ ਕੇ ਆਪਣਾ ਹੀ ਪੁਰਾਣਾ ਰਿਕਾਰਡ ਤੋੜਿਆ। ਹਮਾਸ ਅਤੇ ਇਜ਼ਰਾਈਲ ਪਿਛਲੇ ਸੱਤ ਮਹੀਨਿਆਂ ਤੋਂ ਲੜ ਰਹੇ ਜੰਗ, ਹੁਣ ਤੱਕ ਤੀਹ ਹਜ਼ਾਰ ਤੋਂ ਵੱਧ ਲੋਕਾਂ ਦੀ ਹੋ ਚੁੱਕੀ ਮੌਤ। ਇਸ ਜੰਗ ਵਿੱਚ ਅਮਰੀਕਾ ਲਗਾਤਾਰ ਇਜ਼ਰਾਈਲ ਦਾ ਕਰ ਰਿਹਾ ਸਮਰਥਨ। ਹੁਣ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੂੰ ਸੰਸਦ 'ਚ ਬੁਲਾਉਣ ਤੇ ਛਿੜੀ ਬਹਿਸ। ਇਜ਼ਰਾਈਲ ਦੇ ਰਾਸ਼ਟਰਪਤੀ ਇਸਾਕ ਹਰਜ਼ੋਗ ਨੇ ਸੱਤ ਅਕਤੂਬਰ ਨੂੰ ਹਮਾਸ ਹਮਲੇ ਦੀ ਨਿੰਦਾ ਕਰਨ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੀਤਾ ਧੰਨਵਾਦ। ਕਿਹਾ, ਭਾਰਤ ਦੁਨੀਆ ਦੇ ਸਭ ਤੋਂ ਵੱਡੇ ਦੇਸ਼ਾਂ ਵਿੱਚੋਂ ਇੱਕ ਅਤੇ ਇਜ਼ਰਾਈਲ ਸਭ ਤੋਂ ਛੋਟੇ ਦੇਸ਼ਾਂ ਵਿੱਚੋਂ ਇੱਕ ਹੈ। ਫਿਰ ਵੀ ਅਸੀਂ ਦੋਵੇਂ ਪੂਰੀ ਤਰ੍ਹਾਂ ਆਧੁਨਿਕ ਰਾਸ਼ਟਰ ਹਾਂ, ਮਜ਼ਬੂਤ ਲੋਕਤੰਤਰੀ ਆਦਰਸ਼ਾਂ ਉੱਤੇ ਆਧਾਰਿਤ। ਆਸਟ੍ਰੇਲੀਆ 'ਚ ਪੁਲਿਸ ਨੇ ਚੌਦਾਂ ਸਾਲਾ ਸਕੂਲੀ ਵਿਦਿਆਰਥੀ ਵੱਲੋਂ ਅੱਤਵਾਦੀ ਹਮਲੇ ਦੀ ਯੋਜਨਾ ਦਾ ਪਰਦਾਫਾਸ਼ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ। ਵਿਦਿਆਰਥੀ ਨੇ ਰਾਹਗੀਰਾਂ ਉੱਤੇ ਚਾਕੂ ਅਤੇ ਕੁਹਾੜੀ ਨਾਲ ਹਮਲਾ ਕਰਨ ਦੀ ਬਣਾਈ ਸੀ ਯੋਜਨਾ। ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਸ ਹਮਲੇ ਦੀ ਸਾਜ਼ਿਸ਼ ਨੂੰ ਕੀਤਾ ਨਾਕਾਮ। ਘਰ ਦੀ ਤਲਾਸ਼ੀ ਵਿੱਚ I S I S ਦੇ ਪ੍ਰਚਾਰ ਅਤੇ ਆਪਰੇਸ਼ਨਾਂ ਦੇ ਕਈ ਵੀਡੀਓ ਮਿਲੇ।
ਈਰਾਨ ਦੀ ਆਰਮਡ ਫੋਰਸਿਜ਼ ਦੇ Chief of Staff Major General Mohammad Bagheri ਨੇ ਹੈਲੀਕਾਪਟਰ ਹਾਦਸੇ ਦੀ ਜਾਂਚ ਇੱਕ ਉੱਚ ਪੱਧਰੀ ਵਫਦ ਨੂੰ ਸੌਂਪੀ। ਬ੍ਰਿਗੇਡੀਅਰ ਅਲੀ ਅਬਦੁੱਲਾਹੀ ਦੀ ਅਗਵਾਈ ਵਿੱਚ ਇੱਕ ਵਫਦ ਹਾਦਸੇ ਵਾਲੀ ਥਾਂ ਤੇ ਭੇਜਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ। ਜਾਂਚ ਦੇ ਨਤੀਜਿਆਂ ਦਾ ਐਲਾਨ ਮਿਸ਼ਨ ਦੇ ਪੂਰਾ ਹੋਣ ਤੇ ਕੀਤਾ ਜਾਵੇਗਾ। ਇਸ ਦੇ ਨਾਲ ਹੀ ਈਰਾਨ ਸਰਕਾਰ ਨੇ ਹੈਲੀਕਾਪਟਰ ਹਾਦਸੇ ਦੀ ਜਾਂਚ ਲਈ ਅਮਰੀਕਾ ਤੋਂ ਮਦਦ ਦੀ ਕੀਤੀ ਸੀ ਬੇਨਤੀ, ਪਰ ਅਮਰੀਕਾ ਲੌਜਿਸਟਿਕ ਕਾਰਨਾਂ ਕਰਕੇ ਨਹੀਂ ਕਰੇਗਾ ਮਦਦ। ਅਮਰੀਕਾ ਦੇ ਪੱਛਮੀ ਓਟੇਵੀਆ ਵਿੱਚ ਤੂਫਾਨ ਕਾਰਨ ਹੋਈਆਂ ਕਈ ਮੌਤਾਂ। ਤੂਫਾਨ ਨੇ ਡੇਸ ਮੋਇਨਸ ਤੋਂ ਪੰਜਾਹ ਮੀਲ ਦੱਖਣ ਪੱਛਮ ਵਿੱਚ ਮਚਾਈ ਤਬਾਹੀ, ਕਈ ਘਰ ਅਤੇ ਇਮਾਰਤਾਂ ਹੋਈਆਂ ਤਬਾਹ। ਰਾਜਪਾਲ ਨੇ ਐਮਰਜੈਂਸੀ ਦਾ ਕੀਤਾ ਐਲਾਨ।
ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਰਿਚਾ ਚੱਢਾ ਇੰਨੀ ਦਿਨੀਂ ਆਪਣੇ ਸ਼ੋਅ ਹੀਰਾ ਮੰਡੀ ਕਾਰਨ ਸੁਰਖੀਆਂ ਵਿੱਚ ਨੇ। ਸੰਜੇ ਲੀਲਾ ਬੰਸਾਲੀ ਦੇ ਇਸ ਸ਼ੋਅ ਦੇ ਵਿੱਚ ਉਹ ਲੱਜੋ ਦੇ ਕਿਰਦਾਰ ਦੇ ਵਿੱਚ ਨਜ਼ਰ ਆ ਚੁੱਕੀ ਹੈ। ਇਸ ਸ਼ੋਅ ਦੇ ਵਿੱਚ ਉਹਨਾਂ ਤੋਂ ਇਲਾਵਾ ਮਨੀਸ਼ਾ ਕੋਇਰਾਲਾ ਅਤੇ ਸੋਨਾਕਸ਼ੀ ਸਿਨਹਾ ਵੀ ਅਹਿਮ ਭੂਮਿਕਾਵਾਂ ਦੇ ਵਿੱਚ ਨਜ਼ਰ ਆਈਆਂ ਸਨ। ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਦੌਰਾਨ ਰਿਚਾ ਨੂੰ ਹੀਰਾ ਮੰਡੀ ਦੇ ਵਿੱਚ ਆਪਣੇ ਕਿਰਦਾਰ ਬਾਰੇ ਖੁੱਲ੍ਹ ਕੇ ਗੱਲ ਕਰਦੇ ਦੇਖਿਆ ਗਿਆ। ਟਾਈਮ ਟਰੈਵਲ ਇੱਕ ਅਜਿਹਾ ਸੰਕਲਪ ਹੈ ਜਿਸ ਤੇ ਬਹੁਤ ਘੱਟ ਫਿਲਮਾਂ ਬਣੀਆਂ ਹਨ। ਇਸ ਵਿਸ਼ੇ ਤੇ ਕਹਾਣੀ ਲਿਖਣਾ ਕਾਫੀ ਚੁਣੌਤੀਪੂਰਨ ਹੈ। ਭਾਰਤ ਦੇ ਵਿੱਚ ਵੀ ਅਜਿਹੀਆਂ ਫਿਲਮਾਂ ਬਣ ਚੁੱਕੀਆਂ ਹਨ ਜਿਨ੍ਹਾਂ ਦੇ ਵਿੱਚ ਟਾਈਮ ਟਰੈਵਲ ਦਿਖਾਇਆ ਗਿਆ, ਪਰ ਜ਼ਿਆਦਾਤਰ ਫਿਲਮਾਂ ਨੂੰ ਦਰਸ਼ਕਾਂ ਨੇ ਪਸੰਦ ਨਹੀਂ ਕੀਤਾ। ਇਹੀ ਕਾਰਨ ਹੈ ਕਿ ਅਸੀਂ ਅਕਸਰ ਸਿਨੇਮਾ ਪ੍ਰੇਮੀਆਂ ਦੀਆਂ ਸ਼ਿਕਾਇਤਾਂ ਸੁਣਦੇ ਹਾਂ ਕਿ ਹਾਲੀਵੁੱਡ ਵਰਗੀਆਂ ਟਾਈਮ ਟਰੈਵਲ ਫਿਲਮਾਂ ਭਾਰਤ ਦੇ ਵਿੱਚ ਨਹੀਂ ਬਣਦੀਆਂ। ਮਨੋਜ ਵਾਜਪਾਈ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਇੰਡਸਟਰੀ ਦੇ ਵਿੱਚ ਸਰਗਰਮ ਹਨ। ਆਪਣੇ ਕਰੀਅਰ ਦੇ ਸਫ਼ਰ ਦੇ ਵਿੱਚ ਅਦਾਕਾਰ ਆਪਣੀ ਅਦਾਕਾਰੀ ਦੀ ਪ੍ਰਤਿਭਾ ਸਦਕਾ ਦਰਸ਼ਕਾਂ ਦਾ ਦਿਲ ਜਿੱਤਣ ਦੇ ਵਿੱਚ ਕਾਮਯਾਬ ਰਿਹਾ। ਇਨ੍ਹੀਂ ਦਿਨੀਂ ਉਹ ਆਪਣੇ ਆਉਣ ਵਾਲੀ ਫਿਲਮ ਭਈਆ ਜੀ ਨੂੰ ਲੈ ਕੇ ਸੁਰਖੀਆਂ ਵਿੱਚ ਨੇ। ਹਾਲ ਹੀ ਦੇ ਵਿੱਚ ਮਨੋਜ ਵਾਜਪਾਈ ਨੂੰ ਇੰਡਸਟਰੀ ਦੇ ਵਿੱਚ ਮੌਜੂਦ ਇੱਕ ਟ੍ਰੈਂਡ ਬਾਰੇ ਗੱਲ ਕਰਦੇ ਦੇਖਿਆ ਗਿਆ ਅਤੇ ਨਾਮ ਬਦਲਣ ਦਾ ਰੁਝਾਨ ਹੈ। ਨੱਬੇ ਦੇ ਦਹਾਕੇ ਦੀ ਮਸ਼ਹੂਰ ਅਦਾਕਾਰਾ ਰਵੀਨਾ ਟੰਡਨ ਨੇ ਕਈ ਬਲਾਕਬਸਟਰ ਬਾਲੀਵੁੱਡ ਫਿਲਮਾਂ ਦਿੱਤੀਆਂ ਹਨ। ਰਵੀਨਾ ਨੇ ਬਾਲੀਵੁੱਡ ਤੋਂ ਇਲਾਵਾ ਸਾਊਥ ਫਿਲਮਾਂ ਦੇ ਵਿੱਚ ਵੀ ਕਾਫੀ ਨਾਮ ਕਮਾਇਆ। ਹਾਲ ਹੀ ਦੇ ਵਿੱਚ ਰਵੀਨਾ ਨੇ ਸਾਊਥ ਦੀ ਬਲਾਕਬਸਟਰ ਫਿਲਮ ਕੇ ਜੀ ਐਫ ਚੈਪਟਰ ਦੋ ਦੇ ਵਿੱਚ ਦੇਖਿਆ ਗਿਆ ਸੀ। ਰਵੀਨਾ ਨੇ ਇਸ ਫਿਲਮ ਦੇ ਵਿੱਚ ਰਮਿਕਾ ਸੇਨ ਦਾ ਕਿਰਦਾਰ ਨਿਭਾਇਆ ਸੀ। ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਦੌਰਾਨ ਰਵੀਨਾ ਨੇ ਸਾਊਥ ਅਤੇ ਬਾਲੀਵੁੱਡ ਫਿਲਮਾਂ ਦੇ ਵਿੱਚ ਫਰਕ ਦੱਸਿਆ। ਅਜੇ ਦੇਵਗਨ ਅਤੇ ਰੋਹਿਤ ਸ਼ੈਟੀ ਦੀ ਫਿਲਮ ਸਿੰਘਮ ਅਗੇਨ ਬਾਲੀਵੁੱਡ ਦੀਆਂ ਸਭ ਤੋਂ ਵੱਧ ਉਡੀਕੀਆਂ ਜਾਣ ਵਾਲੀਆਂ ਫਿਲਮਾਂ ਦੇ ਵਿੱਚੋਂ ਇੱਕ ਹੈ। ਪ੍ਰਸ਼ੰਸਕ ਇਸ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਕੁਝ ਹੀ ਦਿਨ ਪਹਿਲਾਂ ਫਿਲਮ ਦੀ ਸ਼ੂਟਿੰਗ ਦੀਆਂ ਕਈ ਝਲਕੀਆਂ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ। ਹੁਣ ਅਦਾਕਾਰ ਅਜੇ ਦੇਵਗਨ ਅਤੇ ਨਿਰਦੇਸ਼ਕ ਰੋਹਿਤ ਸ਼ੈਟੀ ਕਸ਼ਮੀਰ ਵਿੱਚ ਸੈਨਿਕਾਂ ਦੇ ਨਾਲ ਨਜ਼ਰ ਆਏ।
ਸੰਜੇ ਲੀਲਾ ਬੰਸਾਲੀ ਦੀ ਵੈਬ ਸੀਰੀਜ਼ ਹੀਰਾ ਮੰਡੀ ਦੀ ਡਾਇਮੰਡ ਬਾਜ਼ਾਰ ਇੱਕ ਮਈ ਨੂੰ ਨੈਟਫਲਿਕਸ ਤੇ ਰਿਲੀਜ਼ ਹੋਈ ਸੀ। ਇਸ ਨੂੰ ਦਰਸ਼ਕਾਂ ਦੇ ਵੱਲੋਂ ਰਲਵਾਂ ਮਿਲਵਾਂ ਹੁੰਗਾਰਾ ਮਿਲ ਰਿਹਾ ਹੈ। ਫਿਲਮ ਦੇ ਸਾਰੇ ਕਲਾਕਾਰਾਂ ਦੀ ਅਦਾਕਾਰੀ ਦੀ ਕਾਫੀ ਤਾਰੀਫ ਹੋ ਰਹੀ ਹੈ, ਪਰ ਬੰਸਾਲੀ ਦੀ ਭਤੀਜੀ ਸ਼ਰਮੀਨ ਸਹਿਗਲ ਦੀ ਐਕਟਿੰਗ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ। ਉਸਨੇ ਹੀਰਾ ਮੰਡੀ ਦੇ ਵਿੱਚ ਆਲਮਜ਼ੇਬ ਦਾ ਕਿਰਦਾਰ ਨਿਭਾਇਆ ਸੀ। ਸੀਰੀਜ਼ ਦੇ ਰਿਲੀਜ਼ ਹੋਣ ਤੋਂ ਬਾਅਦ ਤੋਂ ਹੀ ਉਹ ਲਗਾਤਾਰ ਟਰੋਲਿੰਗ ਦਾ ਸ਼ਿਕਾਰ ਹੋ ਰਹੀ ਹੈ। ਅੱਲੂ ਅਰਜੁਨ ਦੀ ਫਿਲਮ ਪੁਸ਼ਪਾ ਦੇ ਦੂਜੇ ਭਾਗ ਨੂੰ ਲੈ ਕੇ ਦਰਸ਼ਕਾਂ ਦੇ ਵਿੱਚ ਜ਼ਬਰਦਸਤ ਉਤਸ਼ਾਹ ਹੈ। ਪ੍ਰਸ਼ੰਸਕ ਫਿਲਮ ਨਾਲ ਜੁੜੇ ਛੋਟੇ ਤੋਂ ਛੋਟੇ ਅਪਡੇਟ ਤੇ ਵੀ ਨਜ਼ਰ ਰੱਖਦੇ ਨੇ। ਇਸ ਫਿਲਮ ਦਾ ਪਹਿਲਾ ਗੀਤ ਪੁਸ਼ਪਾ ਪੁਸ਼ਪਾ ਰਿਲੀਜ਼ ਹੋ ਗਿਆ ਹੈ। ਗੀਤ ਨੇ ਖੂਬ ਧੂਮ ਮਚਾਈ ਹੈ ਤੇ ਅੱਲੂ ਅਰਜੁਨ ਦੇ ਡਾਂਸ ਸਟੈਪ ਵੀ ਵਾਇਰਲ ਹੋ ਰਹੇ ਨੇ। ਦਰਸ਼ਕ ਪੰਚਾਇਤ ਤਿੰਨ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਇਸ ਦੀ ਰਿਲੀਜ਼ ਡੇਟ ਵੀ ਦੂਰ ਨਹੀਂ। ਪਿਛਲੇ ਦੋ ਸੀਜ਼ਨਾਂ ਤੋਂ ਦਰਸ਼ਕਾਂ ਦਾ ਭਰਪੂਰ ਪਿਆਰ ਮਿਲਿਆ। ਉਮੀਦ ਹੈ ਕਿ ਤੀਜਾ ਸੀਜ਼ਨ ਵੀ ਮਜ਼ੇਦਾਰ ਹੋਵੇਗਾ। ਪੰਚਾਇਤ ਦੇ ਵਿੱਚ ਪਿੰਡ ਦੇ ਮੁਖੀ ਦੀ ਭੂਮਿਕਾ ਦੇ ਵਿੱਚ ਨਜ਼ਰ ਆਈ ਅਦਾਕਾਰਾ ਨੀਨਾ ਗੁਪਤਾ ਨੇ ਹਾਲ ਦੇ ਵਿੱਚ ਇਸ ਸੀਰੀਜ਼ ਬਾਰੇ ਦਿਲਚਸਪ ਗੱਲਾਂ ਸਾਂਝੀਆਂ ਕੀਤੀਆਂ। ਸ਼ਾਹਰੁਖ ਖਾਨ ਅਤੇ ਗੌਰੀ ਦੀ ਬੇਟੀ ਸੁਹਾਨਾ ਖਾਨ ਅੱਜ ਆਪਣਾ ਚੌਵੀਵਾਂ ਜਨਮਦਿਨ ਮਨਾ ਰਹੀ ਹੈ। ਸੁਹਾਨਾ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜ਼ੋਇਆ ਅਖਤਰ ਦੀ ਫਿਲਮ ਦੀ ਆਰਚੀਜ਼ ਰਾਹੀਂ ਬਾਲੀਵੁੱਡ ਦੇ ਵਿੱਚ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਹੁਣ ਸੁਹਾਨਾ ਜਲਦ ਹੀ ਆਪਣੇ ਪਿਤਾ ਅਤੇ ਬਾਲੀਵੁੱਡ ਬਾਦਸ਼ਾਹ ਦੇ ਨਾਲ ਫਿਲਮ ਦੇ ਬਾਦਸ਼ਾਹ ਦੇ ਵਿੱਚ ਨਜ਼ਰ ਆਵੇਗੀ। ਹਾਲਾਂਕਿ ਅਜੇ ਤੱਕ ਇਸ ਫਿਲਮ ਦਾ ਕੋਈ ਅਧਿਕਾਰਕ ਐਲਾਨ ਨਹੀਂ ਕੀਤਾ ਗਿਆ। Welcome franchise ਦੀ ਤੀਜੀ ਕਿਸ਼ਤ welcome to the jungle ਆਪਣੀ ਸ਼ੂਟਿੰਗ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਬਾਲੀਵੁੱਡ ਦੇ ਕਈ ਦਿੱਗਜ ਕਲਾਕਾਰ ਫਿਲਮ ਦਾ ਹਿੱਸਾ ਹਨ। ਫਿਲਮ ਦੇ ਵਿੱਚ ਅਕਸ਼ੇ ਕੁਮਾਰ, ਸੁਨੀਲ ਸ਼ੈਟੀ, ਪਰੇਸ਼ ਰਾਵਲ, ਸੰਜੇ ਦੱਤ, ਅਰਸ਼ਦ ਵਾਰਸੀ, ਲਾਰਾ ਦੱਤਾ, ਸ਼੍ਰੇਯਸ ਤਲਪੜੇ, ਰਵੀਨਾ ਟੰਡਨ ਅਤੇ ਹੋਰ ਕਲਾਕਾਰ ਮੌਜੂਦ ਹਨ। ਖਬਰਾਂ ਮੁਤਾਬਕ ਫਿਲਮ ਦੇ ਪਹਿਲੇ ਸ਼ਡਿਊਲ ਦੀ ਸ਼ੂਟਿੰਗ ਪੂਰੀ ਹੋ ਚੁੱਕੀ ਹੈ। ਦਿਲ ਆਪਣਾ ਪੰਜਾਬੀ, ਮਿੱਟੀ ਵਾਜਾਂ ਮਾਰਦੀ ਸਣੇ ਕਈ ਫਿਲਮਾਂ 'ਚ ਕੰਮ ਕਰ ਚੁੱਕੇ ਮਸ਼ਹੂਰ ਪੰਜਾਬੀ ਅਦਾਕਾਰ ਕਮਲਜੀਤ ਸਿੰਘ ਦੇ ਘਰੋਂ ਬੁਰੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਉਹਨਾਂ ਦਾ ਮੁੰਬਈ ਸਥਿਤ ਘਰ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ। ਇਸ ਦੀ ਜਾਣਕਾਰੀ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਸਾਂਝੀ ਕੀਤੀ ਹੈ। ਅਦਾਕਾਰ ਨੇ ਸੋਸ਼ਲ ਮੀਡੀਆ ਹੈਂਡਲ ਉੱਪਰ ਵੀਡੀਓ ਸ਼ੇਅਰ ਕਰ ਲਿਖਿਆ, ਬਸ ਇਹ ਕਹਿਣ ਲਈ ਕਿ ਅਸੀਂ ਸਾਰੇ ਸੁਰੱਖਿਅਤ ਹਾਂ, ਅਸੀਂ ਮਾਂ ਨਾਲ ਲੋਨਾਵਲਾ ਚਲੇ ਗਏ, ਇਸ ਲਈ ਇਹ ਬਹੁਤ ਮੰਦਭਾਗਾ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਅਮਿਤਾਭ ਬੱਚਨ ਨੇ ਆਪਣੀ ਪਤਨੀ ਜਯਾ ਬੱਚਨ ਨਾਲ ਲੋਕ ਸਭਾ ਚੋਣ ਲਈ ਪਾਈ ਵੋਟ। ਅਮਿਤਾਭ ਬੱਚਨ ਨੇ ਪੋਲਿੰਗ ਬੂਥ ਤੋਂ ਆਪਣੀ ਪਤਨੀ ਨਾਲ ਤਸਵੀਰ ਕੀਤੀ ਸਾਂਝੀ। ਮੋਹਨ ਲਾਲ ਦੱਖਣੀ ਭਾਰਤੀ ਸਿਨੇਮਾ ਦੇ ਦਿੱਗਜ ਅਦਾਕਾਰਾਂ ਵਿੱਚੋਂ ਇੱਕ, ਅੱਜ ਮਨਾ ਰਹੇ ਉਹ ਆਪਣਾ ਚੌਂਹਠਵਾਂ ਜਨਮ ਦਿਨ। ਜਨਮਦਿਨ ਦੇ ਮੌਕੇ ਆਪਣੇ ਪ੍ਰਸ਼ੰਸਕਾਂ ਨੂੰ ਦਿੱਤਾ ਤੋਹਫ਼ਾ। ਆਪਣੀ ਆਉਣ ਵਾਲੀ ਫਿਲਮ ਐਲ ਟੂ ਇੰਪੁਰਾਨ ਦਾ ਪਹਿਲਾ ਲੁੱਕ ਪੋਸਟਰ ਕੀਤਾ ਜਾਰੀ।
ਦਲਜੀਤ ਦੋਸਾਂਝ ਇਨ੍ਹੀਂ ਦਿਨੀਂ ਲਗਾਤਾਰ ਸੁਰਖੀਆਂ ਬਟੋਰ ਰਹੇ ਨੇ। ਦੱਸਦੀ ਕਿ ਦਲਜੀਤ ਦੀ ਫਿਲਮ ਰੰਨਾ 'ਚ ਧੰਨਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਇਸ ਫਿਲਮ ਦਾ ਪ੍ਰਸ਼ੰਸਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ, ਪਰ ਇਸ ਨੂੰ ਹੁਣ ਰੱਦ ਕਰ ਦਿੱਤਾ ਗਿਆ ਹੈ। ਹੁਣ ਖਬਰਾਂ ਸਾਹਮਣੇ ਆ ਰਹੀਆਂ ਹਨ ਕਿ ਇਸ ਫਿਲਮ ਨੂੰ ਨਹੀਂ ਬਣਾਇਆ ਜਾਵੇਗਾ। ਕਾਂਸ ਫਿਲਮ ਫੈਸਟੀਵਲ ਦੋ ਹਜ਼ਾਰ ਚੌਵੀ ਸ਼ੁਰੂ ਹੈ ਅਤੇ ਕਈ ਭਾਰਤੀ ਤੇ ਹੋਰ ਦੇਸ਼ਾਂ ਦੇ ਸਿਤਾਰੇ ਕਾਂਸ ਫਿਲਮ ਫੈਸਟੀਵਲ ਦੇ ਵਿੱਚ ਆਪਣਾ ਜਲਵਾ ਦਿਖਾ ਰਹੇ ਨੇ। ਅਮਰੀਕੀ ਗਾਇਕਾ ਤੇ ਅਦਾਕਾਰਾ ਸਲੇਨਾ ਗੋਮਜ਼ ਵੀ ਕਾਂਸ ਫਿਲਮ ਫੈਸਟੀਵਲ ਦੇ ਵਿੱਚ ਪਹੁੰਚਦੇ ਨੇ ਅਤੇ ਸਲੇਨਾ ਗੋਮੇਜ਼ ਦੀ ਖੂਬਸੂਰਤ ਲੁੱਕ ਨੇ ਕਾਂਸ ਫਿਲਮ ਫੈਸਟੀਵਲ ਦੇ ਵਿੱਚ ਤਬਾਹੀ ਮਚਾ ਦਿੱਤੀ। ਕਾਂਸ ਫਿਲਮ ਫੈਸਟੀਵਲ ਦੇ ਦੂਜੇ ਦਿਨ ਕਿਆਰਾ ਅਡਵਾਨੀ ਨੇ ਆਪਣਾ ਜਲਵਾ ਬਖੇਰਿਆ। ਕਿਆਰਾ ਅਡਵਾਨੀ ਇਸ ਲੁੱਕ ਦੇ ਵਿੱਚ ਕਿਸੇ ਪਰੀ ਤੋਂ ਘੱਟ ਨਹੀਂ ਲੱਗ ਰਹੇ ਸੀ। ਲੁੱਕ ਇਸ ਲੁੱਕ ਦੇ ਵਿੱਚ ਕਿਆਰਾ ਅਡਵਾਨੀ ਨੇ ਕਾਂਸ ਫਿਲਮ ਫੈਸਟੀਵਲ ਦੇ ਵਿੱਚ ਆਪਣਾ ਜਲਵਾ ਬਖੇਰਿਆ।
Akshay Kumar starrer film Housefull five ਦੀ ਸਟਾਰ ਕਾਸਟ 'ਚ ਕੀਤਾ ਗਿਆ ਬਦਲਾਅ। ਫਿਲਮ 'ਚ ਅਕਸ਼ੇ ਕੁਮਾਰ ਅਤੇ ਰਿਤੇਸ਼ ਦੇਸ਼ਮੁਖ ਨਜ਼ਰ ਆਉਣਗੇ, ਪਰ ਹੁਣ ਅਨਿਲ ਕਪੂਰ ਇਸ ਫਿਲਮ 'ਚ ਨਹੀਂ ਆਉਣਗੇ ਨਜ਼ਰ। ਫਿਲਮ ਦੀ ਫੀਸ ਨੂੰ ਲੈ ਕੇ ਪਈ ਅੜਚਣ।
ਗਿੱਪੀ ਗਰੇਵਾਲ ਦੀ ਫਿਲਮ ਸ਼ਿੰਦਾ ਸ਼ਿੰਦਾ ਨੋ ਪਾਪਾ ਨੇ ਕਰਤੀ ਕਮਾਲ, ਬਣੀ ਸਾਲ ਦੀ ਸਭ ਤੋਂ ਹਿੱਟ ਫਿਲਮ। ਸਾਰੇ ਪਾਸੇ ਫਿਲਮ ਜਾ ਰਹੀ ਹਾਊਸਫੁੱਲ, ਫਿਲਮ ਨੇ ਕੀਤੀ ਤਾਬੜਤੋੜ ਕਮਾਈ।
ਅਕਸ਼ੇ ਕੁਮਾਰ ਦੀ ਫਿਲਮ ਮਿਸ਼ਨ ਰਾਣੀਗੰਜ ਪਿਛਲੇ ਸਾਲ ਅਕਤੂਬਰ 'ਚ ਸਿਨੇਮਾ ਘਰਾਂ 'ਚ ਹੋਈ ਸੀ ਰਿਲੀਜ਼। ਇਸ ਫਿਲਮ 'ਚ ਪਰਿਣੀਤੀ ਚੋਪੜਾ ਵੀ ਆਈ ਨਜ਼ਰ। ਮਿਸ਼ਨ ਰਾਣੀਗੰਜ ਇੱਕ ਸੱਚੀ ਘਟਨਾ 'ਤੇ ਆਧਾਰਿਤ ਇਸ ਫਿਲਮ ਵਿੱਚ ਉੱਨੀ ਸੌ ਉਨਾਨਵੇਂ ਵਿੱਚ ਕੋਲਾ ਮਾਈਨਰਾਂ ਨੂੰ ਬਚਾਉਣ ਲਈ ਜਸਵੰਤ ਸਿੰਘ ਗਿੱਲ ਦੇ ਬਹਾਦਰੀ ਭਰੇ ਮਿਸ਼ਨ ਨੂੰ ਦਰਸਾਇਆ ਗਿਆ। ਥੀਏਟਰ ਤੋਂ ਬਾਅਦ ਇਹ ਫਿਲਮ ਪਿਛਲੇ ਸਾਲ ਦਸੰਬਰ 'ਚ ਓ ਟੀ ਟੀ ਅਤੇ ਹੁਣ ਇਹ ਫਿਲਮ ਫੈ ਟੈਲੀਵਿਜ਼ਨ 'ਤੇ ਹੋਣ ਜਾ ਰਹੀ ਪ੍ਰਸਾਰਿਤ।
Welcome franchise ਦੀ ਤੀਜੀ film Welcome to the Jungle the craze ਦਰਸ਼ਕਾਂ 'ਚ ਕਾਫੀ ਜ਼ਿਆਦਾ। ਦਰਸ਼ਕ ਇਸ ਫਿਲਮ ਦਾ ਬੇਸਬਰੀ ਨਾਲ ਕਰ ਰਹੇ ਇੰਤਜ਼ਾਰ। ਫਿਲਮ ਨੂੰ ਲੈ ਕੇ ਇੱਕ ਵੱਡਾ ਅਪਡੇਟ ਆਇਆ ਸਾਹਮਣੇ। ਸੰਜੇ ਦੱਤ ਨੇ ਨਿਰਦੇਸ਼ਕ ਅਹਿਮਦ ਖਾਨ ਦੀ comic film Welcome to the Jungle 'ਚ ਹਿੱਸਾ ਲਿਆ ਸੀ, ਹੁਣ ਉਸ ਦੀ ਭੂਮਿਕਾ ਨੂੰ ਖਤਰਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।